ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਤੱਕ, ਸਤਾਨਵੇਂ ਤੋਂ ਦੋ ਤੱਕ ਸਰਕਾਰ ਰਹੀ, ਉਦੋਂ ਵੀ ਇਹ ਕਿਤਾਬਾਂ ਪਬਲਿਸ਼ ਹੁੰਦੀਆਂ ਰਹੀਆਂ। ਬਾਦਲਾਂ ਦੇ ਰਾਜ ਦੇ ਵਿੱਚ ਵੀ ਇਹ ਕਿਤਾਬਾਂ ਜਿਹੜੀਆਂ ਲਗਾਤਾਰ ਇਹ ਜਿਹੜੀਆਂ ਪੜ੍ਹਾਈਆਂ ਗਈਆਂ ਸਕੂਲਾਂ ਨੂੰ, ਬੱਚ- ਸਕੂਲਾਂ ਦੇ ਵਿੱਚ ਬੱਚਿਆਂ ਨੂੰ। ਸਿੱਖ ਇਤਿਹਾਸ ਗੁਰੂ ਸਾਹਿਬਾਨ ਸੰਬੰਧੀ ਵਿਦਿਆਰਥੀਆਂ ਕੋ ਗਲਤ ਜਾਣਕਾਰੀ ਦੇਣਾ ਕਾਂਗਰਸ ਕੀ ਸਾਜ਼ਿਸ਼, ਸੁਖਬੀਰ ਬਾਦਲ ਵੱਲੋਂ ਇਹ ਬਿਆਨ ਹੈ। ਉਹਨਾਂ ਨੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਤੇ ਇਹ ਸਾਰਾ ਇਲਜ਼ਾਮ ਕਾਂਗਰਸ ਦੇ ਉੱਤੇ ਲਾ ਕੇ ਆਪ ਬਚਣ ਵਾਸਤੇ ਇਹ ਉਹਨਾਂ ਨੇ ਇਸ਼ਤਿਹਾਰ ਛਪਾਇਆ।
ਤੁਹਾਨੂੰ ਲੱਗਦਾ ਵੀ ਅ, ਇਹ ਜਿਹੜੀਆਂ ਚੀਜ਼ਾਂ ਤੁਸੀਂ ਉਠਾ ਰਹੇ ਹੋ, ਉਹਦੇ ਪ੍ਰਤੀ ਜਿਹੜੀ ਮੌਜੂਦਾ ਸਰਕਾਰ ਹੈ ਉਹ ਸੁਹਿਰਦ ਹੈ?
ਜੇ ਉਹ ਸੁਹਿਰਦ ਹੁੰਦੇ ਤੇ ਫਿਰ ਆਹ ਜਿਹੜੀ ਕਿਤਾਬ ਦੇ ਬਾਕੀ ਜਿਹੜੇ ਦੋਸ਼ੀ ਜਿਹੜੇ ਨੇ ਉਹ ਬਚਾਏ ਤੇ ਕਿਉਂ ਬਚਾਏ ਗਏ? ਤੇ ਜੇ ਪੰਜਾਬ ਸਰਕਾਰ ਸੁਹਿਰਦ ਹੁੰਦੀ ਤੇ ਉੱਥੇ ਦੋਸ਼ੀਆਂ ਦੇ ਖਿਲਾਫ ਪਰਚਾ ਤਾਂ ਦਰਜ ਕਰਾਉਂਦੀ। ਜਿਹੜੇ ਪਵਿੱਤਰ ਸ਼ਹਿਰਾਂ ਦਾ ਕਰ ਦਿੱਤਾ, ਪੂਰੇ ਪੂਰੇ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਚਾਹੀਦਾ ਸੀ। ਉੱਥੇ ਕੀ ਹੋਇਆ ਕਿ ਉਹ ਗਲਿਆਰਾ ਜਿਹੜਾ ਪਹਿਲਾਂ ਹੀ ਪਵਿੱਤਰ ਹੈ, ਉਸੇ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ।
ਅ, ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦਾ ਤਿੰਨ ਸੌ ਪੰਜਾਹਵਾਂ ਵਰ੍ਹਾ ਚੱਲ ਰਿਹਾ, ਪੂਰਾ ਪੰਥ, ਪੂਰੀ ਕੌਮ ਜਿਹੜੀ ਹੈ ਉਹ ਉਸ ਨੂੰ ਮਨਾਇਆ ਜਾ ਰਿਹਾ ਵੱਖ-ਵੱਖ ਪੱਧਰ ਤੇ। ਪਰ ਇੱਕ ਹੋਰ ਮਸਲਾ ਜਿਹੜਾ ਹੈਗਾ ਉਹ ਇਸੇ ਦੇ ਨਾਲ ਹੀ ਜੁੜਿਆ ਹੋਇਆ, ਪਰ ਉਹ ਬੜਾ ਅ, ਇੱਕ ਸੰਗੀਨ ਮਸਲਾ ਉਹ ਚੱਲ ਰਿਹਾ। ਐਸਜੀਪੀਸੀ ਦੇ ਵੱਲੋਂ ਜਿਹੜੀ ਕਿਤਾਬ ਹੈ ਜਿਹਦੇ ਵਿੱਚ ਗਲਤ ਇਤਿਹਾਸਕਾਰੀ ਪੇਸ਼ ਕੀਤੀ ਗਈ, ਗਲਤ ਇਤਿਹਾਸ ਵਿਦਿਆਰਥੀਆਂ ਨੂੰ ਪੜ੍ਹਾਇਆ ਗਿਆ, ਉਹ ਕਿਤਾਬ ਦਾ ਮਸਲਾ ਸੀ। ਪਹਿਲਾਂ ਵੀ ਦੇਖਿਆ ਕਿ ਉਹ ਚੱਲਦਾ ਰਿਹਾ ਕਾਫੀ ਲੰਬੇ ਸਮੇਂ ਤੋਂ, ਜਿੱਥੇ ਕਿ ਬੜੇ ਅਪਸ਼ਬਦ ਜਿਹੜੇ ਨੇ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਕਹੇ ਗਏ ਨੇ। ਉਹਦਾ ਮਸਲਾ ਹੁਣ ਮੁੜ ਤੋਂ ਹਜੇ ਰੀ ਜਿਹੜਾ ਹੈਗਾ ਰੀਸਰਫੇਸ ਹੋਇਆ ਤੇ ਇਸ ਦੇ ਨਾਲ ਹੀ ਹੋਰ ਅ, ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ, ਚਾਹੇ ਉਹ ਦੂਸਰਾ ਹੋਰ ਮਸਲੇ ਜਿਹੜੇ ਅ, ਦਰਪੇਸ਼ ਨੇ, ਰਾਧਾ ਸੁਆਮੀਆਂ ਦਾ ਮਸਲਾ, ਨਾਮਧਾਰੀਆਂ ਦਾ ਮਸਲਾ, ਉਹ ਸਾਰੇ ਉੱਤੇ ਅ, ਬਲਦੇਵ ਸਿੰਘ ਜੀ ਸਿਰਸਾ ਜਿਹੜੇ ਨੇ ਉਹ ਸਾਡੇ ਨਾਲ ਨੇ। ਉਹ ਬਹੁਤ ਲੰਬੇ ਸਮੇਂ ਤੋਂ ਇਹਨਾਂ ਸਾਰੀਆਂ ਚੀਜ਼ਾਂ ਤੇ ਇੱਕ ਐਕਟਿਵਿਜ਼ਮ ਕਰ ਰਹੇ ਆ, ਇਹਨਾਂ ਦੇ ਖਿਲਾਫ ਉਹਨਾਂ ਨੇ ਝੰਡਾ ਚੱਕਿਆ ਹੋਇਆ। ਆਪਾਂ ਉਹਨਾਂ ਤੋਂ ਪੁੱਛਦੇ ਹਾਂ, ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਇਸ ਰਿਗਾਰਡਿੰਗ, ਤੇ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਕੀ ਉਹਨਾਂ ਨੇ ਅ, ਕੀ ਮਸਲਾ ਜਿਹੜਾ ਕਿ ਹੁਣ ਇੱਕ ਐਸਜੀਪੀਸੀ ਦੀ ਕਿਤਾਬ ਦੇ ਇਸ਼ੂ ਨੂੰ ਲੈ ਕੇ ਚੱਲ ਰਿਹਾ ਤੇ ਹੋਰ ਮਸਲਿਆਂ ਦੇ ਉੱਤੇ ਉਹ ਕੀ ਪੇਸ਼ਕਦਮੀ ਕਰ ਰਿਹਾ। ਸਰਵਾਈ ਖਾਲਸਾ, ਵਾਹਿ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਇਹ ਕਿਤਾਬ ਦਾ ਮਸਲਾ ਤਾਂ ਕਾਫੀ ਪੁਰਾਣਾ, ਤੁਸੀਂ ਧਰਨਾ ਵੀ ਲਾਇਆ ਸੀਗਾ, ਮਸਲਾ ਉਦੋਂ ਸਿਰੇ ਵੀ ਲੱਗ ਗਿਆ ਸੀ, ਤੇ ਹੁਣ ਕੀ ਇਹਦੇ ਵਿੱਚ ਬਕਾਇਆ ਜੀ?
ਜਿਹੜੀ ਆਪਾਂ ਅੱਜ ਕਿਤਾਬ ਦੀ ਗੱਲ ਕਰ ਰਹੇ ਹਾਂ ਨਾ,
ਹਾਂਜੀ,
ਇਹ ਹੈ ਹਿਸਟਰੀ ਆਫ ਪੰਜਾਬ।
ਠੀਕ ਹੈ ਜੀ।
ਇਹ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ
ਜੀ
ਜਿਹੜੀ ਆ ਉਹ ਨੋਟੀਫਾਈ ਕਰਕੇ ਤੇ ਇਹ ਕਿਤਾਬਾਂ ਜਿਹੜੀਆਂ ਨੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਲੰਬਾ ਸਮਾਂ ਬਾਦਲਾਂ ਦੀ ਸਰਕਾਰ ਤੋਂ ਜਦੋਂ ਉੱਨੀ ਸੌ ਸਤਾਨਵੇਂ ਚ ਆਉਂਦੀ ਆ, ਉਦੋਂ ਤੋਂ ਲੈ ਕੇ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਤੇ ਇਹ ਕਿਤਾਬਾਂ ਜਿਹੜੀਆਂ ਨੇ ਲਗਾਤਾਰ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਤੱਕ, ਸਤਾਨਵੇਂ ਤੋਂ ਦੋ ਤੱਕ ਸਰਕਾਰ ਰਹੀ, ਉਦੋਂ ਵੀ ਇਹ ਕਿਤਾਬਾਂ ਪਬਲਿਸ਼ ਹੁੰਦੀਆਂ ਰਹੀਆਂ। ਫਿਰ ਉਸ ਤੋਂ ਬਾਅਦ ਦੋ ਤੋਂ ਲੈ ਕੇ ਸੱਤ ਤੱਕ ਕੈਪਟਨ ਸਰਕਾਰ ਰਹੀ, ਉਦੋਂ ਵੀ ਇਹ ਕਿਤਾਬਾਂ ਜਿਹੜੀਆਂ ਸੀ ਬੱਚਿਆਂ ਨੂੰ ਸਕੂਲਾਂ 'ਚ ਪੜ੍ਹਾਈਆਂ ਜਾਂਦੀਆਂ, ਗਲਤ ਇਤਿਹਾਸ। ਫਿਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਫਿਰ ਬਾਦਲਾਂ ਦੀ ਸਰਕਾਰ ਰਹੀ, ਉਸ ਟਾਈਮ ਤੇ ਵੀ ਬਾਦਲਾਂ ਦੇ ਰਾਜ ਦੇ ਵਿੱਚ ਵੀ ਇਹ ਕਿਤਾਬਾਂ ਜਿਹੜੀਆਂ ਲਗਾਤਾਰ ਇਹ ਜਿਹੜੀਆਂ ਪੜ੍ਹਾਈਆਂ ਗਈਆਂ ਸਕੂਲਾਂ ਨੂੰ, ਸਕੂਲਾਂ ਦੇ ਵਿੱਚ ਬੱਚਿਆਂ ਨੂੰ। ਉਸ ਤੋਂ ਬਾਅਦ ਫਿਰ ਕਾਂਗਰਸ ਦੀ ਸਰਕਾਰ ਆਈ, ਉਹਦੇ 'ਚ ਵੀ ਪੜ੍ਹਾਈਆਂ ਗਈਆਂ। ਤੇ ਇਹਨੂੰ ਅਸੀਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਮੈਂ ਇਹ ਕਿਤਾਬਾਂ ਦੇ ਇਸ ਮਸਲੇ ਨੂੰ ਲੈ ਕੇ ਤੇ ਜਿਹੜਾ ਉਹ ਪੰਜਾਬ ਸਕੂਲ ਸਿੱਖਿਆ ਵਿਭਾਗ ਅੱਗੇ ਜਿਹੜਾ ਸੀ ਉਹ ਆਵਾਜ਼ ਉਠਾਉਂਦਾ ਆ ਰਿਹਾ। ਲੰਬੇ ਸਮੇਂ ਤੋਂ ਇਹਦੀ ਆਵਾਜ਼ ਜਿਹੜੀ ਆ ਉਹ ਅਸੀਂ ਉਠਾਉਂਦੇ ਆ ਰਹੇ ਹਾਂ। ਲੇਕਿਨ ਅੱਜ ਜਿਹੜਾ ਇਹਦੇ ਵਿੱਚ ਇੱਕ ਬਹੁਤ ਵੱਡਾ ਵਾਧਾ ਆਇਆ, ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੋ ਰਹੀ ਆ ਕਿ ਜਿਹੜੀ ਸਾਡੀ ਲੋਕ ਭਲਾਈ ਸੰਸਥਾ ਵੱਲੋਂ ਮਤਲਬ ਕਿ ਇਹ ਇਸ਼ੂ ਇੱਕ ਕਿਤਾਬਾਂ ਜਿਹੜੀਆਂ ਪੰਜਾਬ 'ਚ ਸਕੂਲ ਸਿੱਖਿਆ ਵਿਭਾਗ ਵੱਲੋਂ ਜਿਹੜੀਆਂ ਪੜ੍ਹਾਈਆਂ ਗਈਆਂ ਤੇ ਜਿਹਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਸਰਦਾਰ ਸੁਰਿੰਦਰ ਸਿੰਘ, ਸਰਦਾਰ ਨਸੀਬ ਸਿੰਘ ਸਾਂਗਣਾ ਤੇ ਇਸੇ ਤਰ੍ਹਾਂ ਹਰਦੀਪ ਸਿੰਘ ਚੱਟੀ ਗੁਰਦਾਸਪੁਰ ਤੋਂ, ਇਸੇ ਤਰ੍ਹਾਂ ਹੋਰ ਵੀ ਹਰਿਆਣੇ ਤੋਂ ਵੀ ਜਿਹੜੇ ਨੇ ਮਨਜੀਤ ਸਿੰਘ ਵਗੈਰਾ, ਮਤਲਬ ਕਿ ਜਿਹੜਾ ਉਹਨਾਂ ਨੇ ਬਹੁਤ ਸਾਥ ਦਿੱਤਾ, ਪਠਾਨਕੋਟ ਤੋਂ ਕਰਮਜੀਤ ਸਿੰਘ ਹੋਰੀ, ਜਸਵੰਤ ਸਿੰਘ ਹੋਰੀ, ਇਹਨਾਂ ਸਾਰਿਆਂ ਨੇ ਸਹਿਯੋਗ ਦਿੱਤਾ। ਪਰ ਅੱਜ ਇਸ ਚੀਜ਼ ਦੀ ਖੁਸ਼ੀ ਹੋਈ ਆ ਵੀ ਜਿਸ ਤਰ੍ਹਾਂ ਉਸ ਚੱਲਦੇ ਮੋਰਚੇ ਵਿੱਚ ਮੋਰਚੇ ਦੇ ਵਿੱਚ ਇਸ ਇਲਾਕੇ ਦੀਆਂ ਸੰਗਤਾਂ ਨੇ ਵੀ ਬੜਾ ਸਹਿਯੋਗ ਦਿੱਤਾ ਸੀ। ਜਦੋਂ ਤੁਸੀਂ ਵੇਖਿਆ ਸੀ ਵੀ ਧਰਨਾ ਚੱਲ ਰਿਹਾ ਸੀ, ਲੰਗਰਾਂ ਦੀ ਸੇਵਾ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਇੱਥੋਂ ਆਉਂਦੀ ਸੀ ਇਲਾਕੇ ਵੱਲੋਂ, ਇਹ ਪੁਆਧ ਇਲਾਕੇ ਦੇ ਵਿੱਚੋਂ ਬਹੁਤ ਵੱਡੀ ਸੇਵਾ ਉਹਨਾਂ ਦੀ ਵੀ।
ਹਾਂਜੀ ਜੀ, ਹਾਂ
ਤੇ ਉਸ ਤੋਂ ਬਾਅਦ ਡਾਕਟਰ ਪਿਆਰੇ ਲਾਲ ਜੀ ਗਰਗ ਨੇ ਵੀ ਸਾਨੂੰ ਉਦੋਂ ਬੜਾ ਸਹਿਯੋਗ ਦਿੱਤਾ। ਪਰ ਅੱਜ ਮੈਨੂੰ ਉਸ ਚੀਜ਼ ਤੇ ਬੜੀ ਖੁਸ਼ੀ ਹੋਈ ਆ ਕਿ ਜਿਹੜੇ ਕਿ ਜਸਟਿਸ ਰਣਜੀਤ ਸਿੰਘ Punjab Haryana high court ਦੇ ਜਿਹੜੇ ਰਿਟਾਇਰਡ ਜੱਜ ਨੇ, ਉਹਨਾਂ ਨੇ ਜਿਹੜੀ ਇਸ ਮੁੱਦੇ ਨੂੰ ਲਿਆ, ਇਸ਼ੂ ਲਿਆ, ਮੈਨੂੰ ਅੱਜ ਉਹਨਾਂ ਨੇ ਉਚੇਚੇ ਤੌਰ ਤੇ ਬੁਲਾ ਕੇ ਤੇ ਇਹਦੇ ਵਿੱਚ ਪ੍ਰੈਸ ਕਾਨਫਰੰਸ ਕਰਾਈ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਹੁਣ ਇਸ ਇਸ਼ੂ ਨੂੰ ਜਿਹੜਾ ਵੱਡੇ ਪੱਧਰ ਤੇ ਜਿਹੜਾ ਉਹ ਲੈ ਕੇ ਚੱਲਾਂਗੇ, ਤੇ ਇਸ ਕਰਕੇ ਮੈਨੂੰ ਅੱਜ ਜਿਹੜੀ ਆ ਉਹ ਬਹੁਤ ਖੁਸ਼ੀ ਹੋਈ ਹਾਂ
ਹਾਂ Punjab Haryana high court. ਠੀਕ ਹੈ ਜੀ। ਤੇ ਇਹਦੇ ਵਿੱਚ ਜਦੋਂ ਤੁਸੀਂ ਉੱਥੋਂ ਧਰਨਾ ਉਠਾਇਆ ਸੀ, ਜਦੋਂ ਹੁਣ ਰੀਸੈਂਟਲੀ ਧਰਨਾ ਤੁਸੀਂ ਪਿੱਛੇ ਲਾਇਆ ਸੀ, ਉਦੋਂ ਕੀ ਗੱਲ ਤੁਹਾਡੀ ਮੁੱਕੀ ਸੀ ਸਰਕਾਰ ਨਾਲ?
ਜੀ। ਉਦੋਂ ਅਸੀਂ ਵੇਖੋ ਕੋਈ ਸੌਦੇਬਾਜ਼ੀਆਂ ਨਹੀਂ ਕਰਦੇ, ਜ਼ਬਾਨੀ ਵਿਸ਼ਵਾਸ ਮਤਲਬ ਕਿ ਇਹ ਭਰੋਸੇ ਤੇ ਨਹੀਂ।
ਹੂੰ ਜੀ
ਉਸ ਟਾਈਮ ਤੇ ਐਫ ਆਈ ਆਰ ਨੰਬਰ ਇੱਕ ਚੌਦਾਂ ਪੰਜ ਦੋ ਹਜ਼ਾਰ ਬਾਈ ਨੂੰ ਪ੍ਰੋਫੈਸਰ ਮਨਜੀਤ ਜਿਹੜੇ ਲੇਖਕ ਸੀ ਤੇ ਉਹਨਾਂ ਦੇ ਖਿਲਾਫ ਤੇ ਪਬਲਿਸ਼ਰਾਂ ਦੇ ਖਿਲਾਫ ਜਿਹੜੀ ਸੀ F I R professor Manjit Singh Sodhi, ਉਹਦੀ ਘਰਵਾਲੀ ਮਹਿੰਦਰਪਾਲ ਕੌਰ ਤੇ ਐਮ ਐਸ ਮਾਨ ਜਿਹੜੇ ਸੀ ਉਹਨਾਂ ਦੇ ਖਿਲਾਫ ਜਿਹੜੀ ਸੀ ਪੁਲਿਸ ਪਰਚਾ ਦਰਜ ਕਰਾ ਕੇ ਤੇ ਫਿਰ ਉੱਠਿਆ ਤੇ ਉਹਨਾਂ ਵਾਅਦਾ ਕੀਤਾ ਹੈ ਵੀ ਐਫ ਆਈ ਆਰ ਦਰਜ ਕਰ ਲਈ ਆ।
ਹਾਂਜੀ
ਇਸ ਤੋਂ ਬਾਅਦ ਅਸੀਂ ਹੁਣ ਅੱਗੇ ਪੜਤਾਲ ਕਰਕੇ ਜਿਹੜੇ ਜਿਹੜੇ ਵੀ ਇਹਦੇ ਵਿੱਚ ਅਸੀਂ ਆਪਣੀ ਦਰਖਾਸਤ ਦੇ ਵਿੱਚ ਜਿਹੜੇ ਸੀ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਜਿਹੜੇ ਹੁਣ ਤੱਕ ਇੱਥੇ ਸਿੱਖਿਆ ਮੰਤਰੀ ਰਹੇ, ਸਿੱਖਿਆ ਸਕੱਤਰ ਰਹੇ, ਤੇ ਜਿੰਨੇ ਚੇਅਰਮੈਨ ਰਹੇ ਤੇ ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਸੀ ਪਰਚਾ ਦਰਜ ਕਰਨ ਵਾਲੀ ਮੰਗ ਜਿਹੜੀ ਸੀ ਉਹ ਕੀਤੀ ਸੀ, ਲੇਕਿਨ ਉਹਨਾਂ ਨੇ ਜਿਹੜਾ ਸੀ ਪਰਚਾ ਕੇਵਲ ਤੇ ਕੇਵਲ ਉਹਨਾਂ ਦੋਸ਼ੀਆਂ ਦੇ ਖਿਲਾਫ ਹੀ ਜਿਹੜਾ ਉਹ ਚਲਾਨ ਜਿਹੜਾ ਸਰਕਾਰ ਨੇ ਜਿਹੜਾ ਉਹ ਦਿੱਤਾ ਹੈ। ਸੋ ਇਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ, ਇਹ ਬੇਸ਼ੱਕ ਦੀ ਇਹਨਾਂ ਦੇ ਨਾਂ ਵੱਖਰੇ ਵੱਖਰੇ ਆ, ਰਾਜ ਵੱਖਰਾ ਵੱਖਰੇ ਵੱਖਰੇ ਤੌਰ ਤੇ ਰਾਜ ਕਰਦੀਆਂ ਨੇ, ਵੱਖਰੇ ਨਾਵਾਂ ਤੇ ਰਾਜ ਕਰਦੀਆਂ ਨੇ, ਪਰ ਇਹਨਾਂ ਦੀ ਕਹਿੰਦੇ ਨੇ ਵੀ ਇਹਨਾਂ ਸਾਰਿਆਂ ਦੀ ਨਾਨੀ ਇੱਕ, ਚੋਰ ਚੋਰ ਮਸੇਰੇ ਭਾਈ।
ਹੂੰ ਬਿਲਕੁਲ।
ਇਹ ਸਾਰਿਆਂ ਦੇ ਹਿੱਤ ਜਿਹੜੇ ਨੇ ਉਹ ਸਾਂਝੇ ਨੇ, ਪਰ ਇਹਨਾਂ ਨੇ ਉਹ ਦੋਸ਼ੀਆਂ ਨੂੰ ਬਚਾ ਕੇ ਤੇ ਜਿਹੜਾ ਸੀ ਉਹ ਚਲਾਨ ਟੂ ਕਰਤਾ। ਉਦੋਂ ਅਸੀਂ ਐਫ ਆਈ ਆਰ ਕਰਾ ਕੇ ਫੇਰ ਉੱਠੇ ਸੀ।
ਫਿਰ ਉੱਠੇ ਸੀ।
ਹਾਂਜੀ।
ਤੇ ਹੁਣ ਅੱਜ ਜਿਹੜੀ ਆ ਤੁਸੀਂ ਆਹ ਇੱਕ ਅਖਬਾਰ ਵੀ ਹੈ ਤੁਹਾਡੇ ਹੱਥ 'ਚ, ਇਹ ਕੀ ਬਿਆਨ ਕਰ ਰਿਹਾ?
ਇਹ ਅਖਬਾਰ ਬੜੀ ਇੱਕ ਅਹਿਮ ਹੈ ਜੀ। ਜਦੋਂ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਸ਼ਨਾਂ ਹੋਈਆਂ ਤੇ ਬਾਦਲਾਂ ਦੀ ਸਰਕਾਰ ਚਲੀ ਗਈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਪਟਨ ਸਰਕਾਰ ਆ ਗਈ।
ਹਾਂਜੀ ਜੀ ਬਿਲਕੁਲ।
ਉਸ ਕੈਪਟਨ ਸਰਕਾਰ ਦੇ ਸਮੇਂ ਦੇ ਵਿੱਚ ਜਿਹੜੀਆਂ ਕਿਤਾਬਾਂ ਦਾ ਇਸ਼ੂ ਅਸੀਂ ਉਠਾਇਆ ਵੀ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਨੋਟੀਫਾਈ ਹੁੰਦੀਆਂ ਰਹੀਆਂ ਨੇ, ਉਹਨਾਂ ਕਿਤਾਬਾਂ ਦੇ ਵਿੱਚ ਜੋ ਲਿਖਿਆ ਸੀ ਨਾ, ਆਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹੀ ਪੁਆਇੰਟ ਸਾਰੇ ਜਿਹੜੇ ਨੇ ਇਹ ਲਿਖ ਕੇ ਤੇ ਇੱਕ ਇਸ਼ਤਿਹਾਰ ਦਿੱਤਾ ਵੀ ਇਹ ਜਿਹੜੀ ਕਾਂਗਰਸ ਸਰਕਾਰ ਆ ਇਹ ਸਿੱਖਾਂ ਦੇ ਉੱਤੇ ਬੜੇ ਜ਼ੁਲਮ ਕਰਦੀ ਆ ਤੇ ਇਹ ਸਿੱਖ ਇਤਿਹਾਸ ਨੂੰ ਤਰੋੜ ਮਰੋੜ ਕੇ ਵਿਗਾੜ ਕੇ ਲਿਖਦੀ ਆ।
ਹੂੰ ਹੂੰ ਅੱਛਾ। ਹੂੰ
ਔਰ ਇਹ ਇਸ਼ਤਿਹਾਰ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਔਰ ਦੋ ਦਿਨ ਧਰਨਾ ਚੱਲਿਆ ਜਿਹੜਾ ਕਿ ਉੱਥੇ ਕੋਤਵਾਲੀ ਦੇ ਲਾਗੇ ਜਿਹੜਾ ਸੀ ਉੱਥੇ ਧਰਨਾ ਚੱਲਿਆ, ਜਿਸ ਧਰਨੇ ਦੀ ਅਗਵਾਈ ਜਿਹੜੀ ਆ ਆ ਇੱਕ ਦਿਨ ਤਾਂ ਸੁਖਬੀਰ ਬਾਦਲ ਕਰਦਾ ਤੇ ਇੱਕ ਦਿਨ ਜਿਹੜਾ ਇਹ ਆ ਬਾਕੀ ਇਹਦੇ ਜਿਹੜੇ ਸਿਪਾਹ ਸਲਾਰ ਨੇ ਸੁਖਬੀਰ ਦੇ ਉਹ ਕਰਦੇ ਨੇ।
ਮੋਰਿੰਡੇ। ਉਹ ਕਰਦੇ
ਔਰ ਇੱਥੇ ਇਹ ਖਬਰਾਂ ਇਹ ਲਿਖਦੇ ਨੇ, ਅੱਜ ਜਿਵੇਂ ਲਿਖਿਆ ਕਿ ਕਾਂਗਰਸ ਕੇ ਕਾਂਗਰਸ ਸਰਕਾਰ ਕੇ ਵਿਰੁੱਧ ਅਕਾਲੀ ਦਲ ਦੁਆਰਾ ਧਰਨਾ, ਸਿੱਖ ਇਤਿਹਾਸ ਗੁਰੂ ਇਤਿਹਾਸ ਗੁਰੂ ਸਾਹਿਬਾਨ ਸੰਬੰਧੀ ਵਿਦਿਆਰਥੀਆਂ ਕੋ ਗਲਤ ਜਾਣਕਾਰੀ ਦੇਣਾ ਕਾਂਗਰਸ ਕੀ ਸਾਜ਼ਿਸ਼, ਸੁਖਬੀਰ ਬਾਦਲ ਵੱਲੋਂ ਇਹ ਬਿਆਨ ਹੈ।
ਹੂੰ
ਸੋ ਇਹ ਇਸ ਕਰਕੇ ਕਰ ਰਹੇ ਨੇ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਇਸ਼ੂ ਉਠਾਤਾ, ਉਹਨਾਂ ਨੂੰ ਪਤਾ ਸੀ ਵੀ ਇਹ ਪਰਦੇ ਪਿੱਛੇ ਉੱਠਣੇ ਮਤਲਬ ਕਿ ਜਿਹੜੇ ਹੋਏ ਨੇ, ਉਹਨਾਂ ਨੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਤੇ ਇਹ ਸਾਰਾ ਇਲਜ਼ਾਮ ਕਾਂਗਰਸ ਦੇ ਉੱਤੇ ਲਾ ਕੇ ਲਾਉਣ ਦੀ ਨੀਅਤ ਨਾਲ ਆਪ ਬਚਣ ਵਾਸਤੇ ਇਹ ਉਹਨਾਂ ਨੇ ਇਸ਼ਤਿਹਾਰ ਛਪਾਇਆ ਤੇ ਧਰਨੇ ਦਿੱਤੇ।
ਜੀ। ਬਚਾਣ ਕਰਨ ਲਈ।
ਲੇਕਿਨ ਮੈਂ ਉਸ ਟਾਈਮ ਤੋਂ ਹੀ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਲੈ ਕੇ ਜਿਹੜੀਆਂ ਰੱਖੀਆਂ ਨੇ।
ਸੱਚਾਈ ਕੀ ਹੈ ਗੱਲ ਦੀ? ਮਤਲਬ ਇਹ ਤਾਂ ਇਹਨਾਂ ਦਾ ਆ ਗਿਆ, ਇਹਨਾਂ ਦਾ ਇਸ਼ਤਿਹਾਰ ਆ ਗਿਆ, ਇਹਨਾਂ ਨੇ ਸਾਰਾ ਕਾਂਗਰਸ ਤੇ ਸੁੱਟਤਾ, ਤੁਸੀਂ ਮਸਲੇ ਦੇ ਮਗਰ ਲੱਗੇ ਹੋਏ ਹੋ, ਸੱਚਾਈ ਕੀ ਹੈ ਇਹਦੇ ਵਿੱਚ?
ਹਾਂਜੀ ਜੀ। ਸੱਚਾਈ ਇਹ ਆ ਕਿ ਸਿੱਖ ਕੌਮ ਦਾ ਸ਼ਾਨਾ ਅਤੇ ਇਤਿਹਾਸ, ਸਿੱਖ ਇੱਕ ਵੱਖਰੀ ਕੌਮ ਔਰ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਉਸ ਟਾਈਮ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਮਤਲਬ ਕਿ ਜਿਹੜੀ ਸੀ ਉਹ ਦੁਨੀਆ ਨੂੰ ਸਿੱਧੇ ਰਾਹ ਪਾਉਣ ਦੀ ਗੁਰਬਾਣੀ ਦੀ ਰਚਨਾ ਕੀਤੀ।
ਹੂੰ ਹੂੰ
ਮੈਂ ਕੋਈ ਤੁਕ ਐਸੀ ਨਹੀਂ ਬੋਲਾਂਗਾ ਕਿਉਂਕਿ ਮੇਰੇ ਕੋਲੋਂ ਜਿਹੜੀ ਆ ਉਹ ਗਲਤ ਦੇ ਵਿੱਚ ਤੁਕ ਦੇ ਵਿੱਚ ਕੋਈ ਗਲਤ ਸ਼ਬਦ ਬੋਲਿਆ ਜਾਵੇ ਤੇ ਮੁੜ ਕੇ ਮੈਂ ਦੇਣਦਾਰ ਹਾਂ।
ਜੀ ਗਲਤੀ ਹੋ ਸਕਦੀ ਹੈ।
ਸੋ ਗੁਰੂ ਨਾਨਕ ਪਾਤਸ਼ਾਹ ਨੇ ਜੋ ਉਸ ਟਾਈਮ ਦੇ ਉੱਤੇ ਉਹ ਮਾਤ ਤੇ ਆਏ ਨੇ ਤੇ ਉਸ ਟਾਈਮ ਤੇ ਜਿਹੜੀਆਂ ਬਿਪਰਵਾਦੀ ਜਿਹੜੀਆਂ ਰੀਤਾਂ ਰੀਤੀ ਰਿਵਾਜ ਸਨ ਤੇ ਉਹਨਾਂ ਦਾ ਡਟ ਕੇ ਉਹਨਾਂ ਨੇ ਕਾਜ਼ੀਆਂ ਬਾਹਮਣਾਂ ਦਾ ਸਭ ਦਾ ਉਹਨਾਂ ਨੇ ਡਟ ਕੇ ਵਿਰੋਧ ਕੀਤਾ।
ਹੂੰ
ਲੇਕਿਨ ਇਹਦੇ ਵਿੱਚ ਇਹਨਾਂ ਜਿਹੜੀਆਂ ਕਿਤਾਬਾਂ ਜਿਹੜੀਆਂ ਬੱਚਿਆਂ ਨੂੰ ਪੜ੍ਹਾਈਆਂ ਗਈਆਂ, ਉਹਨਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੂੰ ਲਿਖਿਆ ਉਹਨਾਂ ਬਾਰੇ ਵੀ ਉਹਨਾਂ ਨੇ ਕੋਈ ਵੱਖਰਾ ਧਰਮ ਨਹੀਂ ਚਲਾਇਆ, ਕੋਈ ਧਰਮ ਉਹਨਾਂ ਨੇ ਕਿਸੇ ਗ੍ਰੰਥ ਦੀ ਰਚਨਾ ਨਹੀਂ ਕੀਤੀ, ਉਹਨਾਂ ਨੂੰ ਹਿੰਦੂ ਧਰਮ ਦੇ ਪ੍ਰਚਾਰਕ ਦੱਸਿਆ।
ਹੂੰ
ਇਸੇ ਤਰ੍ਹਾਂ ਗੁਰੂ ਛੇਵੇਂ ਪਾਤਸ਼ਾਹ ਬਾਰੇ ਵੀ ਬਹੁਤ ਇਤਿਹਾਸ ਨੂੰ ਤਰੋੜ ਮਰੋੜ ਕੇ ਲਿਖਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਬਾਰੇ ਤੇ ਇੱਥੋਂ ਤੱਕ ਲਿਖਿਆ ਕਿ ਉਹ ਜਦੋਂ ਬੰਗਾਲ ਤੋਂ ਵਾਪਸ ਆਏ, ਉਹ ਵਿਦਰੋਹੀ ਹੋ ਗਏ ਤੇ ਉਹਨਾਂ ਨੇ ਸਤਲੁਜ ਤੇ ਹਾਂਸੀ ਦੇ ਇਲਾਕੇ ਦੇ ਵਿੱਚ ਗਦਰ ਮਚਾਤਾ, ਚੋਰੀਆਂ, ਡਕੈਤੀਆਂ, ਕਤਲੋਗਾਰਤ ਸ਼ੁਰੂ ਕਰਤੀ ਤੇ ਫਿਰ ਉਹਨਾਂ ਨੂੰ ਦਿੱਲੀ ਹਕੂਮਤ ਜਿਹੜੀ ਸੀ ਉਹ ਫੜ ਕੇ ਲੈ ਗਈ ਤੇ ਉਹਨਾਂ ਨੂੰ ਕਤਲ ਕਰਤਾ।
ਹੂੰ
ਮੰਨ ਲਓ ਜਿਹੜਾ ਕਸ਼ਮੀਰੀ ਪੰਡਤਾਂ ਵਾਲਾ ਜਾਂ ਜਿਹੜਾ ਉਸ ਟਾਈਮ ਦੇ ਉੱਤੇ ਹਿੰਦੂ ਧਰਮ ਦੇ ਉੱਤੇ ਜ਼ੁਲਮ ਹੋ ਰਿਹਾ ਸੀ, ਜਿਸ ਜ਼ੁਲਮ ਦੇ ਖਿਲਾਫ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ, ਉਹਦਾ ਮੋੜਾ ਹੀ ਹੋਰ ਪਾਸੇ ਮੋੜ ਦਿੱਤਾ।
ਜਿਹੜਾ ਜਿਹੜਾ ਨੈਰੇਟਿਵ ਚੱਲ, ਹਾਂਜੀ ਜੀ, ਸ਼ਹਾਦਤ।
ਉਹ ਸਾਰੀ ਗੱਲ ਹੀ ਜਿਹੜੀ ਸੀ ਉਹ ਜਿਹੜੀ ਸੀ ਉਹ ਉਹਨਾਂ ਨੇ ਕੱਟ ਦਿੱਤੀ।
ਹੂੰ ਹੁਣ ਇਸ ਕਿਤਾਬ ਦਾ ਕੀ ਸਟੇਟਸ ਹੈ?
ਹੁਣ ਇਹ ਇਸ ਤਰ੍ਹਾਂ ਕਿ ਚਲਾਨ ਟੂ ਕੋਰਟ ਹੋ ਗਿਆ। ਬੜੀ ਜਦੋਜਹਿਦ ਕਰਕੇ ਜਿਹੜੇ ਸਾਡੇ ਸੈਣੀ ਸਾਹਿਬ ਵਕੀਲ ਨੇ, ਉਹਨਾਂ ਨੇ ਇਸ ਕੇਸ ਦੀ ਬਹੁਤ ਪੈਰ ਕੋਰਟ ਦੇ ਵਿੱਚ ਉਹ ਪੈਰਵਾਈ ਕਰ ਰਹੇ ਨੇ ਤੇ ਉਹ ਹੁਣ ਇਸ ਕੇਸ ਨੂੰ ਲੈ ਕੇ ਚੱਲ ਰਹੇ ਨੇ ਤੇ ਸਵੇਰੇ ਜਿਹੜਾ ਇਹ ਚਲਾਨ ਪੇਸ਼ ਹੋ ਗਿਆ ਤੇ ਇਹ ਕੇਸ ਜਿਹੜਾ ਇਹਦਾ ਚਾਰਜ ਫਰੇਮ ਹੋਣਾ ਤੇ ਇਸ ਕਰਕੇ ਜਿਹੜਾ ਸੀ ਅੱਜ ਇਹਨਾਂ ਨੇ ਜਿਹੜਾ ਉਹ ਸਾਰਾ ਰੱਖਿਆ ਵੀ ਸਵੇਰੇ ਵੇਖਦੇ ਹਾਂ ਵੀ ਹੁਣ ਚਾਰਜ ਫਰੇਮ ਜਿਹੜਾ ਹੁੰਦਾ, ਉਸ ਤੋਂ ਬਾਅਦ ਸਾਡੀਆਂ ਮੋਹਾਲੀ ਕੋਰਟ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਅੱਗੇ ਅਗਵਾਈਆਂ ਸ਼ੁਰੂ ਜਿਹੜੀਆਂ ਨੇ ਹੋਣਗੀਆਂ।
ਹੂੰ ਇਹ ਮੋਹਾਲੀ ਕੋਰਟ 'ਚ ਹੋ ਰਿਹਾ। ਠੀਕ ਹੈ। ਹੁਣ ਇਸ ਦੇ ਵਿੱਚ ਹੀ ਗੁਰੂ ਡੰਬ ਦਾ ਵੀ ਇੱਕ ਚੱਲ ਰਿਹਾ, ਲਗਾਤਾਰ ਹੀ ਮਸਲੇ ਉੱਠਦੇ ਰਹਿੰਦੇ ਨੇ। ਰਾਧਾ ਸਵਾਮੀਆਂ ਦੇ ਰਿਗਾਰਡਿੰਗ ਵੀ ਉੱਠਿਆ ਸੀਗਾ ਕਿ ਜਦੋਂ ਹੁਣ ਜਿਹੜੇ ਫਲੱਡ ਆਏ ਨੇ ਰੀਸੈਂਟਲੀ ਪੰਜਾਬ ਦੇ ਵਿੱਚ, ਉਹਦੇ ਵਿੱਚ ਜਿੱਦਾਂ ਇਹਨਾਂ ਨੇ ਦਰਿਆ ਨੂੰ ਬੰਨ੍ਹ ਮਾਰਿਆ ਹੋਇਆ, ਜੋ ਤੁਸੀਂ ਵੀ ਕਹਿ ਰਹੇ ਸੀ, ਉਹ ਸਾਰਾ ਮਸਲਾ ਕੀ ਹੈ ਵੀ ਉਹਦੇ ਨਾਲ ਇੱਕ ਹੜ੍ਹ ਉਹਨਾਂ ਇਲਾਕੇ 'ਚ ਹੋਰ ਬਹੁਤ ਬੱਤਰ ਤਬਾਹੀ ਹੋਈ ਹੈ।
ਹੂੰ ਉਹ ਗੱਲ ਕਰਨ ਤੋਂ ਪਹਿਲਾਂ ਖਾਲਸਾ ਜੀ ਮੈਂ ਇੱਕ ਬੇਨਤੀ ਕਰਦਿਆਂ ਮੈਂ ਭਈ ਹੁਣ ਇਸ ਟਾਈਮ ਦੇ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ।
ਹੂੰ ਬਿਲਕੁਲ ਠੀਕ ਹੈ।
ਜਿਨ੍ਹਾਂ ਨੇ ਗੁਰੂ ਸਾਹਿਬਾਂ ਦੇ ਖਿਲਾਫ ਇਹ ਕਿਤਾਬਾਂ ਲਿਖੀਆਂ ਨੇ, ਕੀ ਇਹ ਸ਼੍ਰੋਮਣੀ ਕਮੇਟੀ, ਕੀ ਇਹ ਸ਼੍ਰੋਮਣੀ ਅਕਾਲੀ ਦਲ ਜਾਂ ਇਹ ਬੀਜੇਪੀ ਜਾਂ ਜਿੰਨੇ ਵੀ ਇਹ ਲੋਕ ਨੇ, ਇਹਨਾਂ ਨੂੰ ਅਧਿਕਾਰ ਹੈ ਕਿ ਇਹ ਗੁਰੂ ਸਾਹਿਬਾਂ ਦੀਆਂ ਸ਼ਤਾਬਦੀਆਂ ਮਨਾਉਣ?
ਹੂੰ ਹੂੰ ਹੂੰ
ਇਹ ਮੇਰਾ ਉਹਨਾਂ ਦੇ ਉੱਤੇ ਸਵਾਲ ਹੈ।
ਤੇ ਵੀਰ ਬਾਲ ਦਿਵਸ ਦਾ ਵੀ ਇਸ਼ੂ ਉੱਠ ਰਿਹਾ ਤੁਹਾਨੂੰ ਪਤਾ?
ਬਿਲਕੁਲ, ਮੈਂ ਪਹਿਲਾਂ ਵੀ ਇਹ ਉਠਾਇਆ ਸੀ ਤੇ ਅੱਜ ਵੀ ਕਿ ਜਿਹੜੇ ਸਾਡੇ ਛੋਟੇ ਸਾਹਿਬਜ਼ਾਦੇ ਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੂੰ ਇਹ ਵੀਰ ਦਿਵਸ ਦੇ ਮਨਾ ਤੇ ਮਨਾ ਰਿਹਾ।
ਹੂੰ
ਹੁਣ ਵੀਰ ਬਾਲਕ ਕਿਵੇਂ?
ਉਹਨਾਂ ਨੇ ਬਾਲਕਾਂ ਵਾਲੀ ਗੱਲ ਨਹੀਂ ਕੀਤੀ, ਉਹਨਾਂ ਨੇ ਬਾਬੇ ਵੱਡਿਆਂ ਵਾਲੀ ਗੱਲ ਕੀਤੀ ਆ।
ਹੂੰ ਹੂੰ
ਮਿਸਾਲ ਦੇ ਤੌਰ ਤੇ ਜਦੋਂ ਉਹਨਾਂ ਨੂੰ ਸੂਬੇ ਸਰਹੰਦ ਤੇ ਪੇਸ਼ ਕੀਤਾ ਗਿਆ ਤੇ ਉਹਨਾਂ ਸੋਚਿਆ ਵੀ ਉਸ ਤਰ੍ਹਾਂ ਤੇ ਨਹੀਂ ਮੰਨਦੇ, ਤੇ ਉਹਨਾਂ ਨੇ ਬਾਰੀ ਜਿਹੜੀ ਸੀ ਨੀਵੀਂ ਰੱਖਤੀ ਤੇ ਉਹਨਾਂ ਨੇ ਪਹਿਲਾਂ ਛੱਤਰ ਕੱਢਿਆ, ਜੋੜਾ ਅੱਗੇ ਖੜਾ ਵੀ ਤੈਨੂੰ ਛੱਤਰ ਤੋਂ ਨਹੀਂ ਅਸੀਂ ਜਾਣਦੇ।
ਹੂੰ
ਸੋ ਜਿਨ੍ਹਾਂ ਦੀ ਏਡੀ ਵੱਡੀ ਸੋਚ ਹੋਵੇ ਔਰ ਜਿਨ੍ਹਾਂ ਨੇ ਇੰਨੀ ਛੋਟੀ ਉਮਰਾਂ ਦੇ ਵਿੱਚ ਨੀਹਾਂ ਦੇ ਵਿੱਚ ਚਿਣਵਾ ਕੇ ਆਪਣੇ ਆਪ ਨੂੰ ਤੇ ਸ਼ਹਾਦਤ ਦਿੱਤੀ ਹੋਵੇ, ਤੇ ਉਹਨਾਂ ਨੂੰ ਵੀਰ ਬਾਲਕ ਕਹਿਣਾ ਇੱਕ ਉਹਨਾਂ ਦੇ ਉੱਤੇ ਮਤਲਬ ਕਿ ਜਿਹੜਾ ਏਡੀ ਵੱਡੀ ਸ਼ਖਸੀਅਤ ਦੇ ਉੱਤੇ ਇੱਕ ਧੱਬਾ, ਉਹਨਾਂ ਨੂੰ ਬਾਲਕ ਕਹਿਣਾ ਇਹ ਜ਼ੁਲਮ ਹੈ।
ਹੂੰ ਹੂੰ
ਉਹਨਾਂ ਨੂੰ ਜੇ ਇਹ ਮੰਨਦੇ ਨੇ ਵੀ ਵਾਕਿਆ ਹੀ ਉਹਨਾਂ ਨੇ ਸ਼ਹਾਦਤ ਦਿੱਤੀ ਆ, ਤੇ ਫਿਰ ਵੀ ਉਹਨਾਂ ਨੂੰ ਜਿਹੜਾ ਬਾਬਾ ਖਿਤਾਬ ਦੇ ਨਾਲ ਹੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜਿਸ ਤਰ੍ਹਾਂ ਕੌਮ ਪ੍ਰਚਾਰਦੀ ਆ, ਉਸੇ ਤਰ੍ਹਾਂ ਹੀ ਉਹਨਾਂ ਨੂੰ ਪ੍ਰਚਾਰਨਾ ਚਾਹੀਦਾ। ਔਰ ਉਹਨਾਂ ਦਾ ਜਿਹੜਾ ਇਤਿਹਾਸ ਹੈ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਜਿਹੜਾ ਇਹ ਪੜ੍ਹਾਉਣਾ ਚਾਹੀਦਾ ਕਿ ਉਹਨਾਂ ਨੇ ਇਸ ਉਮਰਾਂ ਦੇ ਵਿੱਚ ਆਹ ਵੱਡੇ ਕਦਮ ਜਿਹੜੇ ਨੇ ਉਹ ਜਿਹੜੇ ਸੀ ਉਹ ਚੁੱਕੇ। ਜਦੋਂ ਉਸ ਟਾਈਮ ਦੇ ਉੱਤੇ ਮੁਗਲਿਆ ਹਕੂਮਤ ਹਿੰਦੂ ਧਰਮ ਦੇ ਉੱਤੇ ਜ਼ੁਲਮ ਕਰ ਰਹੇ ਸੀ, ਤੇ ਉਸ ਟਾਈਮ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਉਹਨਾਂ ਦੇ ਪੁੱਤਰ ਤੇ ਪੋਤਿਆਂ ਨੇ ਜਿਹੜਾ ਸੀ ਕਿਸ ਤਰੀਕੇ ਦੇ ਨਾਲ ਜਿਹੜੀ ਸੀ ਉਹ ਸ਼ਹਾਦਤ ਦਿੱਤੀ।
ਹੂੰ
ਸੋ ਮੈਂ ਇਹ ਬੇਨਤੀ ਕਰਾਂਗਾ ਕਿ ਅੱਜ ਗੁਰੂ ਤੇ ਅਸੀਂ ਹੁਣ
ਤਾਂ ਹਾਂ ਹਾਂ ਤੁਸੀਂ ਮਨਾ ਰਹੇ ਆ ਨਾ, ਤੁਸੀਂ ਇਹਦੇ ਵਿੱਚ ਇੱਕ ਹੋਰ ਵੀ ਦੱਸੋ ਕਿ ਅਨੰਦਪੁਰ ਸਾਹਿਬ ਦੇ ਵਿੱਚ ਸੈਸ਼ਨ ਵੀ ਹੋਇਆ ਹੁਣ, ਪੰਜਾਬ ਗਵਰਨਮੈਂਟ ਨੇ ਸ਼ਤਾਬਦੀ ਮਨਾਈ ਹੈ, ਤਾਂ ਤੁਹਾਡਾ ਮਸਲਾ ਚੱਲ ਰਿਹਾ ਹੈ ਨਾ, ਹੋਰ ਮਸਲੇ ਤੁਸੀਂ ਉਹਦੇ ਵਿੱਚ ਤੁਹਾਨੂੰ ਲੱਗਦਾ ਵੀ ਇਹ ਜਿਹੜੀਆਂ ਚੀਜ਼ਾਂ ਤੁਸੀਂ ਉਠਾ ਰਹੇ ਹੋ ਉਹਦੇ ਪ੍ਰਤੀ ਜਿਹੜੀ ਮੌਜੂਦਾ ਸਰਕਾਰ ਹੈ ਉਹ ਸੁਹਿਰਦ ਹੈ?
ਜੇ ਉਹ ਸੁਹਿਰਦ ਹੁੰਦੇ ਤੇ ਫਿਰ ਆਹ ਜਿਹੜੀ ਕਿਤਾਬ ਦੇ ਬਾਕੀ ਜਿਹੜੇ ਦੋਸ਼ੀ ਜਿਹੜੇ ਨੇ ਉਹ ਬਚਾਏ ਤੇ ਕਿਉਂ ਬਚਾਏ ਗਏ?
ਹੂੰ ਹੂੰ
ਜੇ ਉਹ ਸੁਹਿਰਦ ਹੁੰਦੀ, ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਜਿਹੜਾ ਉਹ ਚੱਲ ਰਿਹਾ ਤੇ ਉਹਦੇ ਸਬੰਧ ਵਿੱਚ ਦੇਖੋ ਤੁਸੀਂ ਵੀ ਕਮੇਟੀ ਬਣੀ ਡਾਕਟਰ ਈਸ਼ਰ ਸਿੰਘ ਦੀ, ਉਸ ਕਮੇਟੀ ਨੇ ਗਿਆਰਾਂ ਸੌ ਪੰਨਿਆਂ ਦੀ ਜਿਹੜੀ ਸੀ ਉਹ ਰਿਪੋਰਟ ਦਿੱਤੀ, ਔਰ ਉਹ ਰਿਪੋਰਟ ਦੇਣ ਤੋਂ ਬਾਅਦ ਮੁੜ ਕੇ ਉਸ ਟਾਈਮ ਦੇ ਉੱਤੇ ਮੇਰੇ ਕੋਲ ਉਹ ਪੱਤਰ ਵੀ ਆਇਆ ਜਿਹੜਾ ਕਿ ਉਸ ਟਾਈਮ ਦੇ ਉੱਤੇ ਇਹਨੇ ਲੌਂਗੋਵਾਲ ਨੇ ਜਿਹੜਾ ਸੀ ਉਹ ਇੱਕ ਪ੍ਰੈਸ ਨੋਟ ਜਾਰੀ ਕੀਤਾ ਸੀ ਜਿਸ 'ਚ ਮੰਨਿਆ ਸੀ ਕਿ ਦੋਸ਼ੀਆਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ।
ਹੂੰ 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 ਹਾਂ ਹਾਂ ਠੀਕ ਹੈ, ਗੋਬਿੰਦ ਸਿੰਘ ਲੌਂਗੋਵਾਲ, ਹਾਂਜੀ।
ਉਹ ਨਹੀਂ ਮੰਨੇ। ਫਿਰ ਹਾਈ ਕੋਰਟ ਦੇ ਵਿੱਚ ਗਏ, ਹਾਈ ਕੋਰਟ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਪੰਜ ਸਾਲ ਤੋਂ ਵੱਧ ਸਮੇਂ ਤੋਂ ਉੱਥੇ ਧਰਨਾ ਲਾ ਕੇ ਬੈਠੇ ਨੇ ਧਰਮ ਸਿੰਘ ਮਾਰਕੀਟ ਦੇ ਲਾਗੇ ਉੱਥੇ, ਫਿਰ ਉਹ ਤੇ ਕਾਰਵਾਈ ਨਹੀਂ।
ਹੂੰ ਹੂੰ ਹੂੰ
ਤੇ ਇਹ ਪੰਜਾਬ ਸਰਕਾਰ ਨੂੰ ਜਿਹੜਾ ਸੀ ਨੋਟਿਸ ਕੀਤਾ, ਹਾਈ ਕੋਰਟ ਦੇ ਵਿੱਚ ਗਏ, ਹਾਈ ਕੋਰਟ ਦੇ ਆਰਡਰ ਕੀਤੇ ਡੀਜੀਪੀ ਪੰਜਾਬ ਨੂੰ ਵੀ ਇਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਪਰਚਾ ਨਹੀਂ ਕੀਤੀ। ਫਿਰ ਉਹਨਾਂ ਦੇ ਖਿਲਾਫ ਕੰਟੈਂਪਟ ਪਾਈ ਗਈ ਆ, ਕੰਟੈਂਪਟ ਤੇ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਜੇ ਪੰਜਾਬ ਸਰਕਾਰ ਸੁਹਿਰਦ ਹੁੰਦੀ, ਜੇ ਅਨੰਦਪੁਰ ਸਾਹਿਬ ਦੇ ਉੱਥੇ ਜਾ ਕੇ ਸੈਸ਼ਨ ਦਾ ਇਹ ਇਹ ਜਿਹੜਾ ਕੰਮ ਉੱਥੇ ਸ਼ੁਰੂ ਕੀਤਾ ਸੀ ਤੇ ਉੱਥੇ ਦੋਸ਼ੀਆਂ ਦੇ ਖਿਲਾਫ ਪਰਚਾ ਤਾਂ ਦਰਜ ਕਰਾਉਣ ਦੀ, ਅਸੀਂ ਸਮਝਦੇ ਵੀ ਕੁਛ ਤਾਂ ਕੌਮ ਵਾਸਤੇ ਕੀਤਾ।
ਹੂੰ ਹੂੰ
ਜਿਹੜੇ ਪਵਿੱਤਰ ਸ਼ਹਿਰਾਂ ਦਾ ਕਰ ਦਿੱਤਾ, ਪੂਰੇ ਪੂਰੇ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਚਾਹੀਦਾ ਸੀ। ਉੱਥੇ ਕੀ ਹੋਇਆ ਕਿ ਉਹ ਗਲਿਆਰਾ ਜਿਹੜਾ ਪਹਿਲਾਂ ਹੀ ਪਵਿੱਤਰ ਹੈ ਉਸੇ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ। ਸੋ ਉਹ ਇੱਕ ਡਰਾਮਾ ਸੀ, ਉਹ ਡਰਾਮੇ ਤੋਂ ਬਗੈਰ ਹੋਰ ਕੁਛ ਨਹੀਂ। ਇਸੇ ਕਰਕੇ ਅਸੀਂ ਸੱਤ ਦਸੰਬਰ ਨੂੰ ਐਤਵਾਰ ਵਾਲੇ ਦਿਨ ਜਿੱਥੇ ਭਾਈ ਬਲਦੇਵ ਸਿੰਘ ਵਡਾਲਾ ਦਾ ਧਰਨਾ ਚੱਲ ਰਿਹਾ, ਉਸ ਧਰਨੇ ਦੇ ਉੱਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜੇ ਕਿ ਕਿਸਾਨ ਆਗੂ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਸਾਰੇ ਲੀਡਰਾਂ ਵੱਲੋਂ ਜਿਹੜਾ ਉਹ ਸਾਂਝੇ ਤੌਰ ਦੇ ਉੱਤੇ ਜਿਹੜਾ ਉੱਥੇ ਜਿੱਥੇ ਭਾਈ ਵਡਾਲਾ ਸਾਹਿਬ ਦਾ ਧਰਨਾ ਚੱਲ ਰਿਹਾ, ਉੱਥੇ ਅਸੀਂ ਇੱਕ ਬਹੁਤ ਵੱਡੀ ਮਹਾਪੰਚਾਇਤ ਜਿਹੜੀ ਆ ਉਹ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰਾਉਣ ਲਈ ਉੱਥੇ ਕਰ ਰਹੇ ਹਾਂ ਸੱਤ ਦਸੰਬਰ ਨੂੰ।
ਅੰਮ੍ਰਿਤਸਰ
ਮੈਂ ਤੁਹਾਡੇ ਚੈਨਲ ਰਾਹੀਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਅਪੀਲ ਵੀ ਕਰਾਂਗਾ ਕਿ ਉੱਥੇ ਸੱਤ ਦਸੰਬਰ ਦਿਨ ਐਤਵਾਰ ਗਿਆਰਾਂ ਵਜੇ ਧਰਮ ਅੰਮ੍ਰਿਤਸਰ ਸ਼ਹਿਰ ਦੇ ਅੰਦਰ ਧਰਮ ਸਿੰਘ ਮਾਰਕੀਟ ਦੇ ਲਾਗੇ ਉੱਥੇ ਜਿੱਥੇ ਧਰਨਾ ਚੱਲ ਰਿਹਾ, ਉੱਥੇ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ। ਇਹ ਤੁਹਾਡੇ ਚੈਨਲ ਦੇ ਰਾਹੀਂ ਇੱਕ ਸੁਨੇਹਾ ਹੈ। ਹਾਂ, ਤੁਸੀਂ ਉੱਥੇ ਆ ਜੀ ਆਪਾਂ ਜਿਹੜਾ ਤੁਸੀਂ ਰਾਧਾ ਸੁਆਮੀ ਵਾਲਾ ਮਸਲਾ ਚੱਕਿਆ, ਰਾਧਾ ਸੁਆਮੀਆਂ ਨੇ ਜੋ ਕੁਛ ਕੀਤਾ, ਜਿਹੜਾ ਹੜ੍ਹਾਂ ਦੇ ਵਿੱਚ ਜਿਸ ਤਰ੍ਹਾਂ ਤਬਾਹੀ ਉਡਾਈ ਆ, ਇਹ ਕੁਦਰਤੀ ਤੌਰ ਦੇ ਉੱਤੇ ਜਿਹੜੇ ਇਹ ਜਿਹੜੀ ਆਫਤ ਆਈ ਆ, ਇਹ ਕੁਦਰਤੀ ਨਹੀਂ ਸੀ।
ਜੀ, ਮੈਂ ਬਸ ਲਾਸਟ ਤੇ ਤੁਹਾਨੂੰ ਉਹੀ ਦੁਬਾਰਾ ਤੋਂ ਸਵਾਲ, ਹਾਂ, ਜਿਹੜਾ ਰਾਧਾ ਸਵਾਮੀਆਂ ਵਾਲਾ ਸਵਾਲ ਸੀਗਾ। ਹਾਂਜੀ।
ਜਿਹੜੇ ਫਲੱਡ ਆਏ ਨੇ ਪੰਜਾਬ ਦੇ ਵਿੱਚ, ਇਹ ਕੁਦਰਤੀ ਨਹੀਂ, ਕਿਉਂਕਿ ਡੈਮਾਂ ਦੇ ਉੱਤੇ ਜਿਹੜਾ ਕਬਜ਼ਾ ਉਹ ਹੈਗਾ ਕੇਂਦਰ ਸਰਕਾਰ ਦਾ, ਔਰ ਕੇਂਦਰ ਸਰਕਾਰ ਨੇ ਗਿਣ ਮਿੱਥ ਕੇ, ਪੰਜਾਬ ਸਰਕਾਰ ਵੀ ਉਹਦੇ ਵਿੱਚ ਇਨਵੋਲਵ ਹੈ, ਇਹਨਾਂ ਸਾਰਿਆਂ ਨੇ ਇਹ ਇੱਕ ਜਿਹੜਾ ਕਿਸਾਨਾਂ ਨੇ ਜਿਹੜਾ ਧਰਨਾ ਲਾਇਆ ਸੀ, ਉਸ ਕਿਸ ਉਹਨਾਂ ਕਿਸਾਨਾਂ ਨੂੰ ਇੱਕ ਸਬਕ ਸਿਖਾਉਣ ਲਈ ਜਿਹੜਾ ਸੀ ਇਹ ਇੱਕ ਜਾਣ ਬੁੱਝ ਕੇ ਜਿਹੜੇ ਸੀ ਦਰਿਆ ਜਿਹੜੇ ਸੀ ਇੱਕਦਮ ਦਰਿਆਵਾਂ ਦਾ ਜਿਹੜਾ ਸੀ ਉਹ ਦਰ ਖੋਲ੍ਹੇ ਗਏ ਤੇ ਉਹ ਫਲੱਡ ਆਇਆ। ਔਰ ਡੇਰਾ ਰਾਧਾ ਸੁਆਮੀ ਵੱਲੋਂ ਤਿੰਨ ਜ਼ਿਲ੍ਹੇ ਜਿਹੜੇ ਨੇ ਉਹ ਬਰਬਾਦ ਕੀਤੇ ਗਏ ਨੇ, ਜਿਸ ਤਰ੍ਹਾਂ ਕਿ ਅੰਮ੍ਰਿਤਸਰ, ਤਰਨਤਾਰਨ ਤੇ ਕਪੂਰਥਲੇ ਦਾ ਬਹੁਤ ਵੱਡਾ ਹਿੱਸਾ ਜਿਹੜਾ ਉਹਦਾ। ਔਰ ਇਸੇ ਚੀਜ਼ ਨੂੰ ਲੈ ਕੇ ਅਸੀਂ ਹਾਈ ਕੋਰਟ 'ਚ ਕੇਸ ਵੀ ਚੱਲ ਰਿਹਾ, ਕੰਟੈਂਪਟ ਵੀ ਪਾਈ ਹੋਈ ਆ। ਪ੍ਰਸ਼ਾਸਨ ਤੇ ਸਰਕਾਰਾਂ ਕੋਈ ਕਾਰਵਾਈ ਨਹੀਂ ਕਰ ਰਹੀਆਂ। ਉਹ ਡੇਰੇਦਾਰ ਨੂੰ ਉੱਥੇ ਅਨੰਦਪੁਰ ਇਹਨਾਂ ਨੇ ਬੁਲਾਇਆ ਵੀ ਤੁਹਾਡੇ ਸਾਹਮਣੇ।
ਹੂੰ
ਇਹ ਅੱਜ ਕਦੀ ਕਿਤੇ ਜਾ ਰਿਹਾ, ਕਦੀ ਕਿਤੇ ਜਾ ਰਿਹਾ। ਗੁਰਿੰਦਰ ਸਿੰਘ ਢਿੱਲੋਂ ਅੱਜ ਕਦੇ ਬਾਬਾ ਬਲਵੀਰ ਸਿੰਘ ਦੇ ਜਾ ਰਿਹਾ, ਕਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਮੱਥੇ ਟੇਕ ਰਿਹਾ, ਕਦੀ ਕਿਤੇ ਜਾ ਰਿਹਾ, ਕਦੀ ਰਣਜੀਤ ਸਿੰਘ ਢੱਡਰੀਆਂ ਵਾਲੇ ਕੋਲ ਜਾ ਰਿਹਾ, ਕਦੀ ਕਿਸੇ ਕੋਲ ਜਾ ਰਿਹਾ, ਕਦੀ ਕਿਸੇ ਕੋਲ ਜਾ ਰਿਹਾ।
ਮਜੀਠੀਏ ਨੂੰ ਮਿਲਣ ਵੀ ਜਾ ਰਹੇ। ਹੂੰ
ਪਰ ਅਸਲ ਕਹਾਣੀ ਕੀ ਆ ਕਿ ਉਹਨੂੰ ਇਹ ਦਿਸ ਰਿਹਾ ਕਿ ਜਿਹੜਾ ਘੇਰਾ ਸਾਡੇ ਵੱਲੋਂ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ ਲੋਕਾਂ ਦੇ ਨਾਲ ਜੋ ਉਜਾੜਾ ਕੀਤਾ ਜਾ ਰਿਹਾ, ਉੱਥੇ ਦਰਿਆਵਾਂ ਦੇ ਨਾਲ ਜਿਹੜੀਆਂ ਜ਼ਮੀਨਾਂ ਬਰਬਾਦ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਉਜਾੜਿਆ ਜਾ ਰਿਹਾ, ਉਹਨੂੰ ਰੋਕਣ ਵਾਸਤੇ ਅਸੀਂ ਅੱਗੇ ਹੁਣ ਕਰ ਰਹੇ ਹਾਂ। ਤੇ ਇਹਦੇ ਸੰਬੰਧ ਵਿੱਚ ਪਰਸੋਂ ਸਾਡੀ ਇੱਕ ਮੀਟਿੰਗ ਵੀ ਆ ਢਿੱਲ ਨਡਾਲੇ ਪਿੰਡ ਦੇ ਵਿੱਚ। ਉਸ ਮੀਟਿੰਗ ਦੇ ਵਿੱਚ ਅਸੀਂ ਅਗਲਾ ਰਾਧਾ ਸੁਆਮੀ ਦੇ ਖਿਲਾਫ ਫੈਸਲਾ ਵੀ ਕਰਨ ਜਾ ਰਹੇ ਹਾਂ।
ਹੂੰ ਸ਼ੁਕਰੀਆ ਜੀ ਬਹੁਤ ਬਹੁਤ।
ਹਾਂਜੀ।
ਇਹ ਸਨ ਜੀ ਬਲਦੇਵ ਸਿੰਘ ਜੀ ਸਿਰਸਾ, ਜਿਨ੍ਹਾਂ ਦੇ ਨਾਲ ਅਸੀਂ ਜੋ ਗਲਤ ਇਤਿਹਾਸਕਾਰੀ ਕੀਤੀ ਗਈ ਆ, ਉਹ ਉਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਜੋ ਕਾਰਵਾਈ ਨਹੀਂ ਹੋ ਰਹੀ ਉਸ ਨੂੰ ਲੈ ਕੇ ਇਹ ਇਕੱਠ ਕਰ ਰਹੇ ਆ ਅੰਮ੍ਰਿਤਸਰ ਦੇ ਵਿੱਚ। ਉਹ ਉਹਨਾਂ ਨੇ ਦੱਸਿਆ ਤਿੰਨ ਸੌ ਅਠਾਈ ਸਰੂਪਾਂ ਦੇ ਰਿਗਾਰਡਿੰਗ ਜਿਹੜਾ ਹੈਗਾ ਤੇ ਦੂਸਰਾ ਜਿਹੜਾ ਰਾਧਾ ਸੁਆਮੀਆਂ ਦਾ, ਇਹ ਸਾਰੇ ਨੁਕਤਿਆਂ ਤੇ ਆਪਾਂ ਗੱਲਬਾਤ ਕੀਤੀ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।